ਮੰਜੇ ਦੀ ਬਾਹੀ ਅਜਮੇਰ ਸਿੰਘ ਔਲਖ ਉਹਨਾਂ ਦੀ ਕਹਾਣੀ। ਮੈਂ ਤੁਹਾਡਾ ਦੋਸਤ ਭੁਪਿੰਦਰ ਭਾਰਜ ਤੇ Doaba Radio ਦਾ ਮੰਚ। ਗੱਲ ਕੇਰਾਂ ਮੂੰਹੋਂ ਨਿਕਲੇ ਸਹੀ, ਫਿਰ ਆਖੂ ਤੂੰ ਕੌਣ ਤੇ ਮੈਂ ਕੌਣ। ਤੇ ਗੱਲ ਕੋਈ ਝੂਠੀ ਵੀ ਨਹੀਂ ਸੀ। ਪੰਜਾਹਾਂ ਨੂੰ ਪੁੱਜਿਆ ਗੱਜੂ ਕਾਣਾ ਮੁੱਲ ਦੀ ਤੀਵੀਂ ਲਿਆਉਣ ਲੱਗਾ ਸੀ। ਗੱਜੂ ਦੀ ਭਰਜਾਈ ਸੰਤੋ ਨੇ ਸੁਣਿਆ ਤੇ ਉਹਦੇ ਤਾਂ ਜਿਵੇਂ ਸਾਹ ਹੀ ਸੂਤੇ ਗਏ ਹੋਣ। ਮਰ ਵੇ ਗੱਜੂ ਬੰਦਿਆ, ਤੇਰਾ ਬਹਿ ਜੇ ਬੇੜਾ ਵੇ, ਬੇੜਾ ਬੈਠੇ ਚਾਹੇ ਤਰੇ। ਗੱਜੂ ਨੇ ਆਪਣੇ ਛੋਟੇ ਭਾਈ ਸੱਜਣ ਨੂੰ 100 ਦੀ ਇੱਕ ਸੁਣਾ ਦਿੱਤੀ। ਮੇਰੇ ਹਿੱਸੇ ਦੀ ਜ਼ਮੀਨ ਵੰਡ ਦੇ, ਨਹੀਂ ਤਾਂ ਪੰਚਾਇਤ ਇਕੱਠੀ ਕਰਨੀ ਪਊ। ਸੱਜਣ ਦੂਰ ਦੀ ਸੋਚਣ ਵਾਲਾ ਬੰਦਾ ਸੀ, ਉਂਝ ਵੀ ਸੁਭਾਅ ਦਾ ਕੂਲਾ ਸੀ ਤੇ ਸੁਣ ਕੇ ਚੁੱਪ ਰਿਹਾ। ਇੱਕ ਦੋ ਬੰਦੇ ਉਸਨੇ ਵਿੱਚ ਦੀ ਸੁੱਟੇ, ਪਰ ਗੱਜੂ ਤਾਂ ਪੈਰਾਂ ਤੇ ਪਾਣੀ ਹੀ ਨਹੀਂ ਸੀ ਪੈਣ ਦਿੰਦਾ। ਅਖੇ ਮੇਰਾ ਨਹੀਂ ਜੀ ਕਰਦਾ ਜੱਗ ਤੇ ਬੂਟਾ ਲਾਉਣ ਨੂੰ। ਅਸਲ ਦੇ ਵਿੱਚ ਗੱਲ ਗਾਹਾਂ ਖਾਸੀ ਤੁਰ ਗਈ ਸੀ। ਗੱਜੂ ਨੇ ਨੰਦ ਬੰਗਾਲੀ ਰਾਹੀਂ ਧਨੌਲੇ ਕੰਨੀ ਇੱਕ ਤੀਵੀਂ ਦਾ ਸੌਦਾ ਲਗਭਗ ਪੱਕਾ ਹੀ ਕਰ ਛੱਡਿਆ ਸੀ। ਸਿਰਫ ਰਕਮ ਤਾਰਨੀ ਬਾਕੀ ਸੀ। ਚਾਹੁੰਦਾ ਉਹ ਇਹ ਸੀ ਬਈ ਤੀਵੀਂ ਲਿਆਉਣ ਤੋਂ ਪਹਿਲਾਂ ਮਾੜਾ ਮੋਟਾ ਘਰ ਘਾਟ ਦਾ ਬੰਨ ਸੁੱਭ ਕਰ ਲਵੇ। 4 ਕਿੱਲੇ ਭੋਈ ਉਸ ਨੂੰ ਆਉਣੀ ਸੀ। 1 ਕਿੱਲਾ ਗਹਿਣੇ ਪਾਉਣਾ ਉਸ ਜੇਠੂ ਬਾਣੀਏ ਦੇ ਨਾਲ ਪੱਕਾ ਕਰ ਛੱਡਿਆ ਸੀ ਤੇ 3000 ਦੇ ਵਿੱਚ 1600 ਦੀ ਤੀਵੀਂ, ਬਾਕੀ ਘਰ ਦਾ ਲਕਾ ਤੁਕਾ। ਕੇਰਾਂ ਜ਼ਮੀਨ ਵੰਡੀ ਜਾਵੇ ਬਸ, ਘਰ ਤਾਂ ਵੰਡਿਆ ਹੀ ਪਿਆ। ਉਛਲ ਸੱਜਣ ਦੀ, ਚਾਹੇ ਅੰਦਰਲਾ ਲੈ ਲਵੇ ਤੇ ਚਾਹੇ ਬਾਹਰਲਾ। ਜਦੋਂ ਕੋਈ ਵਾਹ ਨਾ ਗਈ, ਸੱਜਣ ਬਾਹਰਲੇ ਘਰ ਜਾ ਕੇ ਗੱਜੂ ਦੇ ਪੈਰੀਂ ਪੈ ਗਿਆ। ਆਹ ਦੇਖ ਬਾਈ, ਆਹ ਦੇਖ, ਤੇਰੇ ਪੈਰੀਂ ਪੱਗ ਧਰਨਾ ਹੈ, ਆਪਣੇ ਘਰ ਦੀ ਇੱਜ਼ਤ ਰੱਖ। ਜੇ ਤੂੰ ਅੱਡ ਹੋਣਾ ਸੀ ਤਾਂ ਮੇਰਾ ਵਿਆਹ ਕਾਹਨੂੰ ਕਰਨਾ ਸੀ? ਰੱਬ ਦੀ ਕਿਰਪਾ ਦੇ ਨਾਲ ਆਪਣੀ ਜੜ੍ਹ ਲੱਗੀ ਹੋਈ ਹੈ। ਮੇਰੇ ਜਵਾਕ ਹੋਏ ਕਿ ਤੇਰੇ ਹੋਏ, ਇੱਕੋ ਹੀ ਤਾਂ ਗੱਲ ਹੈ। ਸੰਤੀ ਵੀ ਕਦੇ ਤੈਨੂੰ ਓਏ ਕਰਕੇ ਨਹੀਂ ਬੋਲੀ। ਨਾਲੇ ਮੁੱਲ ਦੀ ਤੀਵੀਂ ਦਾ ਕੀ ਪਤਾ ਹੁੰਦਾ ਓਏ, ਅੱਜ ਇੱਥੇ ਹੈ ਕੱਲ੍ਹ ਉੱਥੇ। ਪਰ ਗੱਜੂ ਉੱਤੇ ਇਹਨਾਂ ਗੱਲਾਂ ਦਾ ਨਾ ਕੋਈ ਅਸਰ ਹੋਣਾ ਸੀ ਤੇ ਨਾ ਹੀ ਹੋਇਆ।
ਸੱਜਣ ਨੂੰ ਉਸਨੇ ਇੱਕੋ ਹੀ ਗੱਲ ਦੇ ਨਾਲ ਚੁੱਪ ਕਰਾ ਦਿੱਤਾ। ਮੁੱਲ ਦੀ ਤੀਵੀਂ ਦਾ ਦੁੱਖ ਹੋਊ ਤਾਂ ਉਹ ਮੈਨੂੰ ਹੋਊ, ਮੈਂ ਝੱਲ ਲਊ, ਪਰ ਸੱਜਣਾ ਜ਼ਮੀਨ ਤਾਂ ਤੈਨੂੰ ਵੰਡਣੀ ਪਊ। ਭਾਈ ਭਰੱਪਣ ਦੇ ਨਾਲ ਵੰਡ ਦੇਂਗਾ ਤੇਰੀ ਸ਼ਾਬਾਸ਼ੇ ਹੈ, ਲੋਕ ਤਮਾਸ਼ਾ ਦਿਖਾਉਣਾ ਹੈ, ਉਹ ਤੇਰੀ ਮਰਜ਼ੀ ਹੈ। ਸੱਜਣ ਪਰਨੇ ਦੇ ਨਾਲ ਅੱਖਾਂ ਪੂੰਝ ਕੇ ਅੰਦਰਲੇ ਘਰ ਨੂੰ ਤੁਰ ਪਿਆ। ਉਹ ਸੋਚਦਾ ਸੀ 4 ਕਿੱਲਿਆਂ ਦੇ ਸਿਰ ਤੇ ਤਾਂ ਉਸਦੇ ਇੱਕ ਮੁੰਡੇ ਨੂੰ ਵੀ ਨਹੀਂ ਸਾਕ ਹੋਣਾ। ਚੰਗੀ ਭਲੀ ਕਬੀਲਦਾਰੀ ਦੀ ਗੱਡੀ ਰੁੜ੍ਹੀ ਜਾ ਰਹੀ ਸੀ। ਆ ਵਿੱਚ ਕਹਿੰਦਾ ਹੈ ਕਿ ਉਹ ਗਾਲ ਕੱਢ ਕੇ ਕਹਿੰਦਾ ਹੈ, ਭੈਣ ਦੇਣੇ ਦਾ ਹੋਰ ਹੀ ਫਾਨਾ ਆ ਫਸਿਆ ਹੈ। ਪਰ ਸੱਜਣ ਇਹ ਵੀ ਜਾਣਦਾ ਸੀ ਬਈ ਇਹ ਫਾਨਾ ਆਪਣੇ ਆਪ ਆ ਕੇ ਨਹੀਂ ਫਸਿਆ, ਸਗੋਂ ਸੰਤੋ ਨੇ ਫਸਾਇਆ ਸੀ। ਉਸਨੇ ਗੱਲੀਂ ਬਾਤੀਂ ਸੰਤੋ ਨੂੰ ਕਈ ਵਾਰ ਆਖਿਆ ਵੀ ਸੀ, ਇਸ ਕਾਣੇ ਦਾ ਵਿਗੜਦੇ ਦਾ ਪਤਾ ਨਹੀਂ ਲੱਗਦਾ, ਤੂੰ ਇਹਨੂੰ ਪਲੋਸ ਪਲਾਸ ਕੇ ਰੱਖਿਆ ਕਰ। ਪਰ ਸੰਤੋ ਨੇ ਜਿੱਦ ਨਾ ਛੱਡੀ, ਮਰਨੀ ਮਰ ਜੂ, ਪਰ ਮੈਂ ਜੇਠ ਨੂੰ ਮੰਜੇ ਦੀ ਬਾਹੀ ਤੇ ਨਹੀਂ ਬੈਠਣ ਦੇਣਾ। ਸੱਜਣ ਨੂੰ ਇਸ ਗੱਲ ਦਾ ਅਹਿਸਾਸ ਸੀ ਕਿ ਉਹਨਾਂ ਦਾ ਘਰ ਵਸਾਉਣ ਦੇ ਵਿੱਚ ਗੱਜੂ ਦਾ ਹੀ ਹੱਥ ਸੀ। ਸੱਜਣ ਤਾਂ ਉਦੋਂ ਅਜੇ ਡੰਗਰ ਚਾਰਦਾ ਹੁੰਦਾ ਸੀ ਜਦੋਂ ਉਹਨਾਂ ਦਾ ਪਿਓ ਲਾਗੇ ਦਾ ਗੱਡਾ ਲੱਦਦਾ ਡਿੱਗ ਕੇ ਮਰ ਗਿਆ ਸੀ। 5 ਕੁ ਸਾਲਾਂ ਬਾਅਦ ਕੁਆਰੇ ਪੁੱਤਾਂ ਦਾ ਝੋਰਾ ਕਰਦੀ ਉਹਨਾਂ ਦੀ ਮਾਂ ਵੀ ਮੰਜੇ ਦੇ ਨਾਲ ਅੱਡੀਆਂ ਰਗੜਦੀ ਤੁਰ ਗਈ। ਗੱਜੂ ਉੱਤੇ ਹੀ ਆ ਪਿਆ ਸੀ ਸਭ ਕੁਝ, ਸਾਰਾ ਭਾਰ। 2 ਭੈਣਾਂ ਬੂਹਿਓਂ ਤੋਰੀਆਂ ਤੇ ਸੱਜਣ ਨੂੰ ਭਾਈ ਨਹੀਂ ਪੁੱਤਾਂ ਵਾਂਗੂ ਪਾਲਿਆ ਤੇ ਵੱਡਾ ਕੀਤਾ। ਫਿਰ ਇੱਕ ਵੱਡੀ ਕੁਰਬਾਨੀ ਸੱਜਣ ਦਾ ਵਿਆਹ ਵੀ ਕੀਤਾ। ਜੱਟ ਦੇ ਪੁੱਤ ਨੂੰ 4 ਕਿੱਲਿਆਂ ਤੇ ਕਿਹੜਾ ਕੁੜੀ ਦਿੰਦਾ ਹੈ, ਗੱਜੂ ਨੇ ਸੋਚਿਆ। ਉਸ ਨੂੰ ਤਾਂ ਸਾਕ ਹੋਣੋਂ ਰਿਹਾ। ਇੱਕ ਤਾਂ ਰੱਬ ਨੇ ਉਂਝ ਬੱਜੋ ਬੱਤਾ ਬਣਾਤਾ ਤੇ ਦੂਜੇ ਉਮਰ ਪੱਖੋਂ ਵੀ 35-36 ਦਾ ਹੋ ਚੱਲਿਆ ਸੀ। ਚਲੋ ਭਾਈ, ਤਾਂ ਕੁਆਰਾ ਨਾ ਰਹੇ ਨਾ। ਉਸਨੇ ਬਾਰੂ ਕੇ ਸੀਤੇ ਦੇ ਨਾਲ ਗੱਲ ਤੋਰੀ। ਦੇਖ ਸੀਤਾ ਸਿਆਂ, ਮੈਂ ਤਾਂ ਨਾ ਵਿਆਹ ਕਰਾਵਾਂ, ਨਾ ਹੀ ਮੈਨੂੰ ਸਾਕ ਹੋਵੇ। 8 ਕਿੱਲੇ ਸੱਜਣ ਨੂੰ ਮੁੱਕਦੇ ਨਹੀਂ। ਤੂੰ ਕਰ ਪੁੰਨ, ਆਪਣੀ ਸਾਲੀ ਦਾ ਸਾਕ ਲਿਆ। ਐਨੇ ਨਾਲ ਸਾਡਾ ਵੀ ਜੱਗ ਦੇ ਵਿੱਚ ਸਿਰ ਪੈ ਜਾਊ।
ਸੀਤੇ ਨੂੰ ਵੀ ਗੱਲ ਜਚ ਗਈ ਤੇ ਉਸਨੇ ਸੱਜਣ ਨੂੰ ਸਾਕ ਕਰਵਾ ਕੇ 2 ਮਹੀਨਿਆਂ ਦੇ ਅੰਦਰ ਅੰਦਰ ਆਪਣੀ ਸਾਲੀ ਸੰਤੋ ਉਹਨਾਂ ਦੇ ਘਰ ਲਿਆ ਬਿਠਾਈ ਸੀ। ਸੱਜਣ ਦੇ ਵਿਆਹ ਦੀ ਖੁਸ਼ੀ ਗੱਜੂ ਨੇ ਇੰਜ ਮਨਾਈ ਜਿਵੇਂ ਉਹਦਾ ਆਪਣਾ ਵਿਆਹ ਹੋਇਆ ਹੋਵੇ। ਜੱਟ ਦਾ ਇੱਕ ਪੁੱਤ ਵਿਆਹਿਆ ਜਾਵੇ, ਸਮਝੋ ਸਾਰੇ ਵਿਆਹੇ ਗਏ। ਇੱਕ ਕਿੱਲਾ ਗਹਿਣੇ ਰੱਖ ਕੇ ਉਸਨੇ ਸੰਤੋ ਦੇ ਲਈ ਮੂੰਹ ਸਿਰ ਦੀਆਂ ਸਾਰੀਆਂ ਟੁੰਮਾਂ ਬਣਾ ਦਿੱਤੀਆਂ। ਸੰਤੋ ਵੀ ਮੂੰਹ ਮੱਥੇ ਲੱਗਣ ਵਾਲੀ ਤੀਵੀਂ ਸੀ। ਆਉਂਦਿਆਂ ਹੀ ਉਸਨੇ ਘਰ ਦੀ ਖਿੱਲਰੀ ਹੋਈ ਕਬੀਲਦਾਰੀ ਨੂੰ ਰੱਸਾ ਪਾ ਲਿਆ ਤੇ ਉੱਤੋਂ ਚੰਗੇ ਭਾਗਾਂ ਨੂੰ ਸਾਲੋਂ ਅੰਦਰ ਰੱਬ ਨੇ ਚੰਨ ਵਰਗਾ ਮੁੰਡਾ ਝੋਲੀ ਪਾ ਦਿੱਤਾ। ਦਿਨਾਂ ਦੇ ਵਿੱਚ ਹੀ ਗੱਜੂ ਤੇ ਸੱਜਣ ਦੇ ਘਰ ਦਾ ਰੰਗ ਹੋਰ ਹੀ ਹੋ ਗਿਆ। ਚੁੰਬਕ ਦੀ ਤਰ੍ਹਾਂ ਸੰਤੋ ਨੇ ਸਾਰੀਆਂ ਬਰਕਤਾਂ ਉਹਨਾਂ ਦੇ ਘਰ ਵੱਲ ਖਿੱਚ ਲਈਆਂ। ਸੰਤੋ ਦੇ ਦੁਆਲੇ ਉਹ ਉਰੀ ਆਗੂ ਘੂਕਦੇ ਰਹਿੰਦੇ। 2 ਕੁ ਸਾਲਾਂ ਦੇ ਵਿੱਚ ਹੀ ਉਹਨਾਂ ਨੇ ਗਹਿਣੇ ਪਾਇਆ ਕਿੱਲਾ ਵੀ ਛੁਡਾ ਲਿਆ। ਫੁੱਲਾਂ ਵਰਗੇ ਦਿਨ ਲੱਗਣ ਲੱਗ ਗਏ। ਸੰਤੋ ਦੀ ਕੁੱਖੋਂ ਇੱਕ ਕੁੜੀ ਤੇ ਇੱਕ ਮੁੰਡਾ ਹੋਰ ਜੰਮੇ। ਹੋਰ ਜੱਟ ਨੂੰ ਕੀ ਚਾਹੀਦਾ ਹੈ? ਦੁੱਧ ਤੇ ਪੁੱਤ, ਇਹ ਦੋ ਚੀਜ਼ਾਂ ਹੀ ਉਹ ਰੱਬ ਕੋਲੋਂ ਮੰਗਦਾ ਹੈ। ਪਰ ਅਚਾਨਕ ਫੁੱਲਾਂ ਉੱਤੇ ਖੇਡਦੀ ਕਾਟੋ ਨੂੰ ਇੱਕ ਭੂਤ ਦਿਖਾਈ ਦੇ ਗਿਆ। ਤਕਦੀਰ ਨੇ ਗੱਜੂ ਦੇ ਨਾਲ ਇੱਕ ਰਾਤ ਇੱਕ ਨਾਟਕ ਖੇਡਿਆ। ਉਸ ਨੂੰ ਸੁਪਨਾ ਆਇਆ ਜਿਵੇਂ ਉਸ ਦੇ ਨਾਲ ਕੋਈ ਤੀਵੀਂ ਸੁੱਤੀ ਪਈ ਹੋਵੇ। ਗੱਜੂ ਬਾਖਰੂ ਬਾਖਰੂ ਕਰਦਾ ਉੱਠ ਖੜ੍ਹਾ ਹੋਇਆ। ਆਲੇ ਦੁਆਲੇ ਅੱਖਾਂ ਪਾੜ-ਪਾੜ ਕੇ ਵੇਖਿਆ, ਉੱਥੇ ਤਾਂ ਕੋਈ ਵੀ ਨਹੀਂ ਸੀ। ਅਗਲੇ ਦਿਨ ਸਾਰੀ ਦਿਹਾੜੀ ਇਹ ਸੁਪਨਾ ਗੱਜੂ ਦੇ ਦਿਮਾਗ ਦੇ ਵਿੱਚ ਘੁੰਮਦਾ ਰਿਹਾ। ਦਿਨ ਛਿਪਦੇ ਨਾਲ ਹੀ ਉਸ ਨੂੰ ਡਰ ਜਿਹਾ ਹੋਣ ਲੱਗਿਆ ਕਿ ਕਿਤੇ ਸੁਪਨਾ ਅੱਜ ਰਾਤੀ ਫਿਰ ਨਾ ਆ ਜਾਵੇ। ਉਸਨੇ ਆਪਣੇ 6 ਸਾਲ ਦੇ ਭਤੀਜੇ ਮਿੱਠੂ ਨੂੰ ਆਪਣੇ ਨਾਲ ਪਾ ਲਿਆ। ਉਸ ਰਾਤ ਉਸਨੂੰ ਉਹ ਸੁਪਨਾ ਤਾਂ ਨਾ ਆਇਆ, ਪਰ ਜਿਹੜਾ ਆਇਆ ਉਹ ਉਸ ਦੇ ਨਾਲੋਂ ਵੀ ਅਜੀਬ ਕਿਸਮ ਦਾ ਸੀ। ਉਹ ਡੇਰੇ ਵਾਲੀ ਢਾਬ ਦੇ ਵਿੱਚ ਨਹਾ ਰਿਹਾ, ਤੇੜ ਸਿਰ ਦੇ ਕੱਪੜੇ ਲਾਹ ਕੇ ਅਲਫ ਨੰਗਾ। ਇੱਕ ਤੀਵੀਂ ਆਈ ਤੇ ਉਸਦੇ ਕੱਪੜੇ ਚੁੱਕ ਕੇ ਪਰਾਂ ਵਣਾਂ ਦੇ ਵਿੱਚ ਜਾ ਲੁਕੀ। ਐਦਾਂ ਮਹੀਨਾ 20 ਦਿਨ ਉਹ ਉਸਨੂੰ ਇਹੋ ਜਿਹੇ ਸੁਪਨੇ ਆਉਂਦੇ ਰਹੇ। ਹਰ ਸੁਪਨੇ ਦੇ ਵਿੱਚ ਕਹਾਣੀ ਵੱਖ ਹੁੰਦੀ ਹੋਈ ਵੀ ਇੱਕ ਗੱਲ ਸਾਂਝੀ ਹੁੰਦੀ ਕਿ ਤੀਵੀਂ ਦੇ ਆਉਣ ਦੀ ਗੱਲ ਜ਼ਰੂਰ ਹੈ। ਪਹਿਲੇ 2-3 ਸੁਪਨਿਆਂ ਨੇ ਤਾਂ ਗੱਜੂ ਨੂੰ ਘਬਰਾਹਟ ਦਿੱਤੀ, ਪਰ ਫਿਰ ਉਸਨੂੰ ਇਹ ਸੁਪਨੇ ਚੰਗੇ ਵੀ ਲੱਗਣ ਲੱਗੇ। ਉਸਨੂੰ ਇਹਨਾਂ ਦੇ ਵਿੱਚੋਂ ਨਿੱਘ ਜਿਹਾ ਆਉਣ ਲੱਗਿਆ। ਸੱਚੀ ਗੱਲ ਤਾਂ ਇਹ ਹੈ ਕਿ ਜੇ ਹੁਣ ਕਦੀ ਗੱਜੂ ਨੂੰ ਕੋਈ ਅਜਿਹਾ ਸੁਪਨਾ ਨਾ ਆਉਂਦਾ ਤਾਂ ਉਹ ਅਗਲੇ ਦਿਨ ਟੁੱਟਿਆ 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 ਜਿਹਾ ਮਹਿਸੂਸ ਕਰਨ ਲੱਗ ਜਾਂਦਾ। ਅਜੀਬ ਗੱਲ ਸੀ ਕਿ ਇਹ ਸੁਪਨੇ ਜਾਂ ਤਾਂ ਉਸਨੂੰ 15-16 ਸਾਲ ਦੀ ਉਮਰ ਤੋਂ ਲੈ ਕੇ 26-27 ਸਾਲ ਦੀ ਉਮਰ ਤੱਕ ਆਏ ਸਨ, ਜਾਂ ਹੁਣ ਜਦੋਂ 34 ਤੇ 40 ਸਾਲ ਦਾ ਹੋ ਚੱਲਿਆ ਸੀ।
ਇੱਕ ਦਿਨ ਹੋਰ ਹੀ ਭਾਣਾ ਵਰਤ ਗਿਆ। ਦਿਨ ਛਿਪੇ ਮੂੰਹ ਨੇਰੇ ਜਿਹੇ ਉਹ ਸੂਏ ਦੇ ਵੱਲ ਜੰਗਲ ਪਾਣੀ ਗਿਆ। ਸਕੂਲ ਦੇ ਵਿੱਚ ਦੀ ਲੰਘਦਿਆਂ ਉਸ ਨੂੰ ਇੱਕ ਤੀਵੀਂ ਤੇ ਇੱਕ ਮਰਦ ਦਾ ਝੋਲਾ ਪਿਆ। ਮਰਦ ਨੇ ਤੀਵੀਂ ਨੂੰ ਆਪਣੀ ਹਿੱਕ ਦੇ ਨਾਲ ਘੁੱਟ ਰੱਖਿਆ ਸੀ। ਗੱਜੂ ਨੇ ਦੋਵਾਂ ਨੂੰ ਜਾ ਗਿੱਚੀ ਤੋਂ ਨੱਪ ਲਿਆ। ਇਹ ਤਾਂ ਜੇਠੂ ਬਾਣੀਏ ਦੀ ਵੱਡੀ ਕੁੜੀ ਸ਼ੀਲੋ ਤੇ ਧਰਮੀ ਤਖਾਣ ਦਾ ਮੁੰਡਾ ਕੀਚਰ ਸੀ। ਕੀਚਰ ਉਸਦੇ ਪੈਰੀਂ ਪੈ ਗਿਆ। ਚਾਚਾ, ਚਾਚਾ, ਹੱਥ ਬੰਨ੍ਹ ਲੈ, ਹੱਥ ਬੰਨ੍ਹ ਲੈ, ਅੱਗੇ ਗੱਲ ਨਾ ਕਰੀਂ। ਉੱਡ ਜੋ ਸਾਲੇ, ਜੇ ਅੱਗੇ ਨੂੰ ਇਹਾ ਜਿਹਾ ਕੰਮ ਕੀਤਾ ਨਾ, ਦੇਖ ਲਿਓ ਫਿਰ। ਕਹਿਣ ਨੂੰ ਤਾਂ ਗੱਜੂ ਨੇ ਉਹਨਾਂ ਨੂੰ ਕਹਿ ਦਿੱਤਾ, ਪਰ ਅੰਦਰੋਂ ਇਹ ਸਭ ਕੁਝ ਦੇਖ ਕੇ ਉਸਨੂੰ ਆਪਣਾ ਹੀ ਖਿਆਲ ਆ ਗਿਆ। ਉਸ ਰਾਤ ਉਸਨੂੰ ਫਿਰ ਸੁਪਨਾ ਆਇਆ, ਪਹਿਲਿਆਂ ਸੁਪਨਿਆਂ ਵਰਗਾ ਹੀ, ਪਰ ਇਸ ਵਾਰੀ ਉਸਨੇ ਸੁਪਨੇ ਵਿਚਲੀ ਤੀਵੀਂ ਨੂੰ ਪਛਾਣ ਲਿਆ। ਇਹ ਤਾਂ ਸੰਤੋ ਸੀ, ਉਸਦੀ ਆਪਣੀ ਭਰਜਾਈ। ਸੁਪਨਾ ਕਾਹਦਾ ਆਇਆ? ਗੱਜੂ ਨੂੰ ਸੂਲੀ ਤੇ ਟੰਗ ਗਿਆ। ਕਦੇ ਉਸ ਨੂੰ ਲੱਗਦਾ ਉਹ ਕੋਈ ਗੁਨਾਹਗਾਰ ਹੈ ਤੇ ਉਹ ਆਪਣੇ ਆਪ ਨੂੰ ਗਾਲਾਂ ਦੇਣ ਲੱਗ ਪੈਂਦਾ। ਇਹ ਕੀ ਹੁੰਦਾ ਜਾਂਦਾ ਤੈਨੂੰ? ਧੌਲੀ ਦਾੜ੍ਹੀ ਹੁਣ ਤੈਨੂੰ ਇਹ ਕੀ ਚਾਅ ਕੁੱਦਣ ਲੱਗ ਪਿਆ ਓਏ? ਤੇ ਕਦੇ ਉਹ ਆਪਣੇ ਆਪ ਨਾਲ ਗੱਲਾਂ ਕਰਦਾ। ਕਦੇ ਉਸ ਅੰਦਰ ਅੱਗ ਜਿਹੀ ਪੈਦਾ ਹੁੰਦੀ ਜਿਹੜੀ ਉਸ ਨੂੰ ਲੱਗਦਾ ਕਿ ਉਸ ਨੂੰ ਸਾੜ ਕੇ ਸਾਹ ਲਵੇਗੀ। ਹਾਲਤ ਇਹ ਹੋ ਗਈ ਕਿ ਸੁਪਨਿਆਂ ਦੀ ਥਾਂ ਹੁਣ ਜਾਗਦਿਆਂ ਵੀ ਉਹ ਇਸ ਸਮੱਸਿਆ ਦੇ ਨਾਲ ਉਲਝਿਆ ਰਹਿੰਦਾ। ਪਤਾ ਨਹੀਂ ਕਿਉਂ ਉਹ ਸੰਤੋ ਨੂੰ ਹੁਣ ਚੋਰ ਅੱਖ ਦੇ ਨਾਲ ਵੇਖਣ ਲੱਗ ਪਿਆ। ਸੰਤੋ ਉਸ ਤੋਂ ਘੁੰਡ ਕੱਢਦੀ ਸੀ, ਪਰ ਇਹ ਘੁੰਡ ਐਵੇਂ ਨਾ ਦਾ ਨਾ ਦਾ ਹੀ ਹੁੰਦਾ ਸੀ। ਉਸਨੇ ਸੰਤੋ ਦਾ ਚਿਹਰਾ ਮੋਹਰਾ ਜਿਹੜਾ ਸੀ ਅੱਗੇ ਵੀ 100 ਵਾਰੀ ਵੇਖਿਆ ਸੀ, ਪਰ ਉਸ ਚਿਹਰੇ ਮੋਹਰੇ ਦੇ ਵਿੱਚ ਕੋਈ ਹੋਰ ਹੀ ਗੱਲ ਸੀ। ਬਿਮਾਰੀ ਵੱਧਦੀ ਵੱਧਦੀ ਵੱਧ ਗਈ। ਅੱਗ ਦੇ ਭਾਂਬੜਾਂ ਨੇ ਗੱਜੂ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ। ਸਿਆਲਾਂ ਦੀ ਇੱਕ ਰਾਤ ਨੂੰ ਜਦੋਂ ਸੱਜਣ ਸੀਰੀ ਦੇ ਨਾਲ ਟਾਹਲੀ ਵਾਲੇ ਖੇਤ ਪਾਣੀ ਲਾਉਣ ਗਿਆ ਤੇ ਗੱਜੂ ਆਪਣੇ ਆਪ ਦੇ ਨਾਲ ਘੁਲਦਾ ਸੰਤੋ ਦੇ ਮੰਜੇ ਦੀ ਬਾਹੀ ਦੇ ਉੱਤੇ ਜਾ ਬੈਠਾ। ਕੰਬਦੇ ਹੱਥਾਂ ਦੇ ਨਾਲ ਉਸ ਸੰਤੋ ਦੀ ਬਾਂਹ ਨੂੰ ਹਿਲਾਉਣਿਆ। ਸੰਤੋ ਤਰਬਕ ਕੇ ਉੱਠੀ, ਜਿਵੇਂ ਕਿਸੇ ਸੁਪਨੇ ਦੇ ਵਿੱਚੋਂ ਜਾਗੀ ਹੋਵੇ। ਗੱਜੂ ਨੂੰ ਆਪਣੇ ਮੰਜੇ ਤੇ ਬੈਠਾ ਵੇਖ ਕੇ ਜਿਵੇਂ ਉਸ ਨੂੰ ਵਿਸ਼ਵਾਸ ਹੀ ਨਹੀਂ ਸੀ ਆ ਰਿਹਾ। ਇੱਕ ਵਾਰ ਤਾਂ ਉਸ ਨੂੰ ਸੱਜਣ ਦਾ ਝੋਲਾ ਵੀ ਪਿਆ, ਪਰ ਰਾਤ ਦੇ ਹਨੇਰੇ 'ਚ ਵੀ ਉਹ ਗੱਜੂ ਦੀ ਬੁਝੀ ਹੋਈ ਅੱਖ ਨੂੰ ਪਛਾਣ ਗਈ। ਉਸ ਅੰਦਰ ਜਿਵੇਂ ਕੋਈ ਸੁੱਤੀ ਹੋਈ ਬਘਿਆੜੀ ਜਾਗ ਪਈ ਹੋਵੇ। ਉਹ ਗੱਜੂ ਤੇ ਝਪਟਣ ਹੀ ਵਾਲੀ ਸੀ ਕਿ ਉਸ ਦੀ ਤ੍ਰੀਮਤ ਸੂਝ ਬੋਲ ਪਈ, ਸੰਤੋ ਬੰਦੀਏ, ਕੁਛ ਹੋਸ਼ ਕਰ। ਸਾਰੀ ਸ਼ਕਤੀ ਇਕੱਠੀ ਕਰਕੇ ਉਸਨੇ ਆਪਣਾ ਗੁੱਸਾ ਕਾਬੂ ਕੀਤਾ ਤੇ ਬੋਲੀ, ਗੱਜਣਾ, ਜੇ ਬੰਦੇ ਦਾ ਪੁੱਤ ਹੈ ਨਾ ਤਾਂ ਹੁਣੇ ਉੱਠ ਖੜ੍ਹ ਮੰਜੇ ਤੋਂ।
ਗੱਜੂ ਦੇ ਸਿਰ ਉੱਤੇ ਜਿਵੇਂ ਕੋਤਰ 100 ਘੜਾ ਪਾਣੀ ਦਾ ਡੁੱਲ੍ਹ ਗਿਆ ਹੋਵੇ। ਸੰਤੋ ਨੂੰ ਉਹ ਇੱਕ ਸ਼ਬਦ ਵੀ ਨਾ ਕਹਿ ਸਕਿਆ। ਆਪਣੀ ਬਰਫ਼ ਹੋਈ ਦੇਹ ਨੂੰ ਘਸੀਟਦਾ ਹੋ ਆਪਣੇ ਮੰਜੇ ਤੇ ਆ ਡਿੱਗਾ। ਗਈ ਰਾਤ ਤੱਕ ਉਹ ਛੱਤ ਦੀਆਂ ਸ਼ਤੀਰੀਆਂ ਵੱਲ ਵੇਖਦਾ ਰਿਹਾ। ਜਦੋਂ ਨੀਂਦ ਆਈ ਤਾਂ ਸੁਫ਼ਨੇ ਵੀ ਆਏ। ਸੁਫ਼ਨੇ ਜਿਨ੍ਹਾਂ ਦੇ ਵਿੱਚ ਘੋੜਿਆਂ ਤੇ ਚੜ੍ਹੀਆਂ ਤੀਵੀਆਂ ਉਸ ਦੀ ਹਿੱਕ ਦੇ ਉੱਤੋਂ ਦੀ ਦਗੜ ਦਗੜ ਘੋੜੇ ਦਬੱਲੀ ਜਾਂਦੀਆਂ ਨੇ। ਇਸ ਘਟਨਾ ਤੋਂ ਬਾਅਦ ਗੱਜੂ ਬਾਹਰਲੇ ਘਰ ਸੌਣ ਲੱਗ ਪਿਆ। ਇਸ ਘਟਨਾ ਤੋਂ ਬਾਅਦ ਗੱਜੂ ਮਰਜ਼ੀ ਦੇ ਨਾਲ ਕੋਈ ਕੰਮ ਕਰਦਾ, ਮਰਜ਼ੀ ਦੇ ਨਾਲ ਨਾ ਕਰਦਾ। ਗੱਜੂ ਨੂੰ ਕੋਈ ਤੋੜ ਜਿਹੀ ਲੱਗੀ ਰਹਿੰਦੀ ਤੇ ਉਹ ਇਸ ਤੋੜ ਨੂੰ ਕੰਡਾ ਖਾ ਕੇ ਤੋੜਨ ਦੀ ਕੋਸ਼ਿਸ਼ ਕਰਦਾ। ਇਸ ਘਟਨਾ ਤੋਂ ਬਾਅਦ ਗੱਜੂ ਦਾ ਨੰਦ ਬੰਗਾਲੀ ਕੋਲ ਉੱਠਣ ਬਹਿਣ ਹੋ ਗਿਆ ਤੇ ਗੱਜੂ ਨੇ ਮੁੱਲ ਦੀ ਤੀਵੀਂ ਲਿਆਉਣ ਦਾ ਫੈਸਲਾ ਕਰਕੇ ਆਪਣੇ ਛੋਟੇ ਭਾਈ ਨੂੰ 100 ਦੀ ਇੱਕ ਸੁਣਾਈ, ਮੇਰੇ ਹਿੱਸੇ ਦੀ ਜ਼ਮੀਨ ਵੰਡ ਦੇ, ਨਹੀਂ ਤਾਂ ਪੰਚਾਇਤ ਇਕੱਠੀ ਕਰਨੀ ਪਊ। ਜਦੋਂ ਕੋਈ ਵੀ ਹੀਲਾ ਲੋਟ ਨਾ ਆਇਆ ਤਾਂ ਅਖੀਰ ਸੱਜਣ ਨੇ ਹਥਿਆਰ ਸੁੱਟੇ। ਚੰਗਾ ਭਰਾਵਾ, ਜਿਵੇਂ ਤੇਰੀ ਮਰਜ਼ੀ ਹੈ ਕਰ ਲੈ, ਜ਼ਮੀਨ ਦੇ ਵਿੱਚ ਤੇਰਾ ਅੱਧ ਹੈ, ਪਰਸੋਂ ਵੰਡ ਲਾਂਗੇ, ਪੰਚਾਇਤ ਕਾਹਨੂੰ ਪਾਉਣੀ ਹੈ ਵਿਚਾਲੇ, ਐਵੇਂ ਕੋਈ ਕੁਛ ਆਖੂ ਕੋਈ ਕੁਛ। ਮੈਂ ਅੱਜ ਜਾ ਕੇ ਕੱਲ੍ਹ ਨੂੰ ਮਾਮੇ ਨੂੰ ਲੈ ਆਉਣਾ, ਘਰ ਦੀ ਗੱਲ ਘਰ ਦੇ ਵਿੱਚ ਨਿਬੜ ਜਾਊ। ਸੱਜਣ ਤਾਂ ਐਨੀ ਕਹਿ ਕੇ ਨਾਨਕੀ ਮਾਮੇ ਨੂੰ ਲੈਣ ਚਲਿਆ ਗਿਆ, ਪਰ ਸੰਤੋ ਆਪਣੇ ਆਪ ਦੇ ਨਾਲ ਉਲਝੀ ਰਹੀ। ਸੱਚੀ ਗੱਲ ਤਾਂ ਇਹ ਹੈ ਕਿ ਸੰਤੋ ਇਹ ਗੱਲ ਸੁਪਨੇ ਦੇ ਵਿੱਚ ਵੀ ਨਹੀਂ ਸੀ ਸੋਚ ਸਕਦੀ ਕਿ ਗੱਜੂ ਤੀਵੀਂ ਸੱਚਮੁੱਚ ਹੀ ਲੈ ਕੇ ਆਵੇਗਾ। ਭਿਣਕ ਤਾਂ ਉਹਨੂੰ ਮਹੀਨਾ ਭਰ ਪਹਿਲਾਂ ਹੀ ਪੈ ਗਈ ਸੀ, ਜਦੋਂ ਗੱਜੂ ਨੰਦ ਬੰਗਾਲੀ ਕੋਲ ਜਾਣ ਆਉਣ ਲੱਗ ਪਿਆ ਸੀ। ਪਰ ਉਹ ਸੋਚਦੀ ਸੀ ਕਿ ਐਵੇਂ 2-4 ਦਿਨ ਦਾ ਪਾਗਲਪਨ ਹੈ ਇਹਦਾ, ਆਪੇ ਠੀਕ ਹੋ ਜਾਊ। ਪਰ ਉਹਨੂੰ ਕੀ ਪਤਾ ਸੀ ਗੱਜੂ ਆਪਣੀ ਹਿੰਡ ਨੂੰ ਇੰਨੀ ਦੂਰ ਤੱਕ ਲੈ ਜਾਏਗਾ। ਹੁਣ ਜਦੋਂ ਗੱਲ ਜ਼ਮੀਨ ਵੰਡਣ ਤੱਕ ਆ ਪਹੁੰਚੀ ਤਾਂ ਸੰਤੋ ਨੂੰ ਲੱਗਿਆ ਉਸ ਦਾ ਤਾਂ ਬਣਿਆ ਬਣਾਇਆ ਘਰ ਢਹਿ ਢੇਰੀ ਹੋਣ ਲੱਗਿਆ। 8 ਦੇ ਵਿੱਚੋਂ 4 ਕਿੱਲੇ ਗੱਜੂ ਲੈ ਜਾਊ ਤਾਂ ਉਹਦੇ 2 ਪੁੱਤ ਪੱਲੇ ਕੀ ਪਊ? ਅੱਗ ਤੇ ਸੁਆਹ। 4 ਕਿੱਲਿਆਂ ਨੂੰ ਤਾਂ ਕਿਸੇ ਧੀ ਵਾਲੇ ਨੇ ਇਸ ਘਰ ਵੱਲ ਮੂੰਹ ਵੀ ਨਹੀਂ ਕਰਨਾ, ਇੱਕ ਨੂੰ ਤਾਂ 2 ਹੀ ਆਏ। ਫਿਰ ਉਹ ਨਪੁੱਤਿਆਂ ਦੀ ਪਤਾ ਨਹੀਂ ਕਿਹੇ ਜੇ ਘਰ ਦੀ ਹੋਊ, ਕਿਸੇ ਮਾੜੀ ਧੀੜੀ ਦੀ ਔਲਾਦ ਮੇਰੇ ਪੁੱਤਾਂ ਦੀ ਸ਼ਰੀਕ ਬਣੂ। ਸ਼ਰੀਕਾਂ ਦਾ ਦਾਗ ਆਪ ਨੂੰ ਕਿਹੜਾ ਨਹੀਂ ਲੱਗੂ। ਮੈਂ ਵੀ ਐਵੇਂ ਜਿੱਦ ਜਿੱਦ ਵਿੱਚ ਸਾਰੀ ਖੇਡ ਵਿਗਾੜ ਲਈ। ਕੋਈ ਬੇਗਾਨਾ ਤਾਂ ਨਹੀਂ ਸੀ, ਸੱਜਣ ਦਾ ਹੀ ਭਾਈ ਹੈ। ਉਹ ਵੀ ਤੀਵੀਆਂ ਨੇ ਜਿਹੜੀਆਂ 7 ਬੇਗਾਨਿਆਂ ਦੇ ਨਾਲ ਜਾ ਕੇ ਖੇਹ ਖਾਂਦੀਆਂ। ਇਹ ਤਾਂ ਫਿਰ ਘਰ ਦੀ ਘਰ ਦੇ ਵਿੱਚ ਗੱਲ ਹੈ। ਨਾਲੇ ਮਾੜੀ ਗੱਲ ਤੇ ਤਾਂ ਹੋਵੇ ਨਾ ਜੇ ਘਰ ਦਾ ਬੰਦਾ ਬੁਰੀ ਮੰਨੇ। ਸੱਜਣ ਤਾਂ ਆਪ ਕਹਿ ਬਾਰ ਆਨੀ ਬਹਾਨੀ ਕਹਿ ਬੈਠੇ। ਜਾ ਨੀ ਸੰਤੋ ਕਮਲੀਏ, ਆਪਣੇ ਹੱਥੀਂ ਆਪਣੀ ਖੇਡ ਆਪ ਹੀ ਵਿਗਾੜੀ ਜਾਨੀ ਐ। ਜੱਗ ਦੇ ਵਿੱਚ ਤੈਨੂੰ ਕੌਣ ਸਿਆਣੀ ਆਖੂ? ਸੋਚਾਂ ਸੋਚਦੀ ਸੰਤੋ ਨੂੰ ਰਾਤ ਪੈ ਗਈ। ਰੋਟੀ ਦਾ ਰਾੜਾ ਬੀੜਾ ਕਰਕੇ ਉਸਨੇ ਗੜਬੜੀ ਚੁੱਕੀ, ਜਾਣੀ ਕਿ ਗੜਬੀ ਚੁੱਕੀ, ਗੜਬੀ ਲਿਖਿਆ, ਗੜਬੀ ਚੁੱਕੀ ਤੇ ਪੰਪ ਤੋਂ ਭਰ ਲਈ। ਕੱਲੀ ਹੀ ਬਾਹਰ ਕੰਨੀ ਚੱਲ ਪਈ। ਮੁੜਦੇ ਹੋਏ ਬੇਧੜਕ ਹੋ ਕੇ ਬਾਹਰਲੇ ਘਰ ਜਾ ਵੜੀ। ਗੱਜੂ ਮੰਜੇ ਤੇ ਪਿਆ ਖਾਊ ਖਾਊ ਕਰ ਰਿਹਾ। ਉਸਦੇ ਮੰਜੇ ਦੀ ਬਾਹੀ ਤੇ ਬਹਿ ਕੇ ਉਹ ਭਰਜਾਈਆਂ ਵਾਲੇ ਮਿੱਠੇ ਅੰਦਾਜ਼ ਦੇ ਵਿੱਚ ਬੋਲੀ, ਮਖਾਂ ਸੌਂ ਗਿਆ ਮਿੱਠੂ ਦੇ ਤਾਇਆ? ਦੂਜੇ ਦਿਨ ਜਦੋਂ ਸੱਜਣ ਆਪਣੇ ਮਾਮੇ ਨੂੰ ਲੈ ਕੇ ਮੁੜਿਆ ਤਾਂ ਸੰਤੋ ਨੇ ਉਸ ਨੂੰ ਅੰਦਰ ਲਿਜਾ ਕੇ ਕਿਹਾ, ਸਾਰਾ ਕੁਝ ਠੀਕ ਠਾਕ ਹੋ ਗਿਆ, ਮੈਂ ਡੰਮ ਆਈ ਆਂ ਰਾਤ ਕਾਣੇ ਬਹੇੜ ਦਾ ਮੱਥਾ। ਸੁਣ ਕੇ ਸੱਜਣ ਨੂੰ ਜਿਵੇਂ ਪਹਿਲੇ ਤੋੜ ਦੀ ਦਾਰੂ ਅਰਗਾ ਨਸ਼ਾ ਆ ਗਿਆ ਹੋਵੇ। ਓਏ ਨਹੀਂ, ਰੀਸਾਂ ਬਸੰਤ ਕੁਰੇ ਦੀਆਂ, ਕਹਿ ਕੇ ਉਸਨੇ ਸੰਤੋ ਨੂੰ ਜੱਫੀ ਦੇ ਵਿੱਚ ਘੁੱਟ ਕੇ ਇੱਕ ਨਹੀਂ 100 ਵਾਰੀ ਚੁੰਮਿਆ। ਜੀ ਦੋਸਤੋ, ਇਹ ਨੇ ਜੀ ਹਾਲਾਤ ਘਰਾਂ ਦੇ, ਜੋ ਕੁਝ ਜ਼ਮੀਨਾਂ ਖਾਤਰ ਜਾਂ ਲਾਲਚ ਦੇ ਖਾਤਰ ਵੀ ਕੀਤਾ ਜਾਂਦਾ ਹੈ। ਸਟੂਡੀਓ ਦਾ ਨੰਬਰ +358 44 976 1962 ਹੈ। ਕਹਾਣੀ ਸੀ ਮੰਜੇ ਦੀ ਬਾਹੀ, ਅਜਮੇਰ ਸਿੰਘ ਔਲਖ ਉਹਨਾਂ ਦੀ ਕਲਮ ਦੇ ਵਿੱਚੋਂ। ਮੈਂ ਤੁਹਾਡਾ ਦੋਸਤ ਭੁਪਿੰਦਰ ਭਾਰਜ ਤੇ Doaba Radio ਦਾ ਮੰਚ।